ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬੀਤੇ ਦਿਨ ਦੋ ਮਹਿਲਾਵਾਂ ਕੋਲੋਂ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਵੱਲੋਂ ਪਰਸ ਖੋਹ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਐਸਪੀਡੀ ਸਰਬਜੀਤ ਸਿੰਘ ਵਾਹੀਆ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਤਿੰਨੋਂ ਲੁਟੇਰੇ ਚੌਵੀ ਮਈ ਨੂੰ ਹੁਸ਼ਿਆਰਪੁਰ ਵਿਖੇ ਸਥਿਤ ਭਾਰਤ ਗੈਸ ਏਜੰਸੀ ਵਾਲੀ ਗਲੀ ਵਿੱਚੋਂ ਮੋਟਰਸਾਈਕਲ ਸਵਾਰ ਤਿੰਨ ਲੁਟੇਰੇ ਦੋ ਮਹਿਲਾਵਾਂ ਦਾ ਪਰਸ ਖੋਹ ਕੇ ਫਰਾਰ ਹੋ ਗਏ ਸਨ, ਜਿਨ੍ਹਾਂ ਨੂੰ ਪੁਲਿਸ ਨੇ ਗੰਭੀਰਤਾ ਨਾਲ ਲੈਂਦੇ ਹੋਏ ਕੀਤੀ ਗਈ ਜਾਂਚ ਤੋਂ ਬਾਅਦ ਕਾਬੂ ਕਰ ਲਿਆ ਹੈ। ਉਨ੍ਹਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਸ਼ੀਆਂ ਦੀ ਪਹਿਚਾਣ ਸ਼ਿਵਮ ਉਰਫ ਈਸ਼ੂ ਪੁੱਤਰ ਅਵਿਨਾਸ਼ ਚੰਦਰ, ਕਿਸ਼ਨ ਚੰਦ ਉਰਫ ਸਾਜਨ ਪੁੱਤਰ ਬਲਵੀਰ ਚੰਦ ਅਤੇ ਰਾਹੁਲ ਉਰਫ ਸੁਖੀ ਪੁੱਤਰ ਗੁਰਵਿੰਦਰ ਕੁਮਾਰ, ਤਿੰਨੋਂ ਵਾਸੀ ਹੁਸ਼ਿਆਰਪੁਰ ਵਜੋਂ ਹੋਈ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਤਿੰਨੋਂ ਦੋਸ਼ੀ ਨਸ਼ੇ ਦੇ ਆਦੀ ਨੇ ਤੇ ਇਨ੍ਹਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅ, ਕੁਝ ਦਿਨ ਪਹਿਲਾਂ ਅ, ਇੱਕੀ ਤਰੀਕ ਨੂੰ ਦੋ ਲੇਡੀਜ਼ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ, ਕਾਫੀ ਵਾਇਰਲ ਹੋਈ ਸੀਗੀ। ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਹ ਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ, ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਅਪ ਕੀਤੇ ਆ, ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰਦਾਤਾਂ ਹੁਣ ਤੱਕ ਸਾਡੀਆਂ ਜਿਹੜੀਆਂ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦੁਸਹਿਰਾ ਗਰਾਊਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਰਿਕਵਰ ਹੋਇਆ, ਉਹਦਾ ਮੁਕੱਦਮਾ ਵੱਖ ਦਰਜ ਕੀਤਾ, ਔਰ ਸਨੈਚਿੰਗ ਇਹਨਾਂ ਨੇ ਉਸੇ ਮੋਟਰਸਾਈਕਲ ਤੇ ਕੀਤੀ ਸੀ, ਉਹ ਵੀ ਰਿਕਵਰ ਕਰ ਲਿਆ ਆ। ਔਰ ਤਿੰਨੇ ਹੀ ਦੋਸ਼ੀ ਜਿਹੜੇ ਹੈਗੇ ਆ ਉਸ ਵਾਰਦਾਤ 'ਚ, ਜਿਹਦੇ 'ਚ ਤੁਸੀਂ ਸੀਸੀਟੀਵੀ ਤੇ ਅ, ਕਾਫੀ ਤੁਸੀਂ ਦੇਖਿਆ ਹੋਣਾ ਬਣੀਆਂ ਹੋਈਆਂ ਵੀਡੀਓ, ਉਹ ਵਾਇਰਲ ਹੋਈਆਂ ਸੀਗੀਆਂ, ਉਹ ਤਿੰਨੇ ਹੀ ਦੋਸ਼ੀ ਫੜ ਲਏ ਹੈਗੇ ਔਰ ਫਰਦਰ ਸਾਡੇ ਕੋਲ ਹੁਣ ਰਿਮਾਂਡ ਤੇ ਹੈਗੇ ਆ। ਔਰ ਦੋ ਤਾਂ ਹੈਗੇ ਆ ਬਹਾਦਰਪੁਰ ਮਹੱਲਾ ਹੈਗਾ, ਠਠਿਆਲਾ ਮਹੱਲਾ, ਉੱਥੋਂ ਦੇ ਆ, ਇੱਕ ਹੈਗਾ ਹਰਦੋ ਖਾਨਪੁਰ ਦਾ। ਇਹਨਾਂ ਦੇ ਨਾਂ ਸ਼ਿਵਮ, ਕ੍ਰਿਸ਼ਨ ਤੇ ਰਾਹੁਲ। ਜਿਹੜਾ ਸ਼ਿਵਮ ਆ ਤੇ ਕ੍ਰਿਸ਼ਨ ਹੈਗਾ, ਇਹਨਾਂ ਤੇ ਪਹਿਲਾਂ ਵੀ ਐਫ I R ਦਰਜ ਹੈਗੀਆਂ ਔਰ ਜਿਹੜੀਆਂ ਫਰਦਰ ਹਾਲੇ ਕਿਉਂਕਿ ਅ, ਹੁਣੇ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਇਹ ਨਹੀਂ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ।
ਸਰ, ਇਹਨਾਂ ਕੋਈ ਵੈਪਨ ਵੀ ਵਰਤਦੇ ਸੀ, ਯੂਜ਼ ਕਰਦੇ ਸੀ ਨਾਲ, ਤੇ ਕਿੱਦਾਂ ਕਿੰਨੇ ਕਿੱਦਾਂ ਕਰਦੇ ਸੀਗੇ ਅੰਜਾਮ ਦਾ?
ਬੇਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ, ਜਾਂਦੇ ਜਾਂਦੇ ਹੀ ਸਨੈਚਿੰਗ ਕਰਦੇ ਸੀਗੇ, ਪਰ ਆਪਣੇ ਲਈ ਛੋਟਾ ਮੋਟਾ ਰਾਡ ਰੂਡ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਇਹਨਾਂ ਕੋਲ, ਦੂਜਾ ਕੋਈ ਮਾਰੂ ਹਥਿਆਰ ਕਹਿ ਲਈਏ ਉਹ ਨਹੀਂ ਹੁੰਦਾ ਸੀਗਾ। ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ, ਇਹ ਐਡਿਕਟ ਹੈਗੇ ਆ, ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੈਚਿੰਗਸ ਕਰਦੇ ਸੀ।
ਸਰ, ਇਹਨਾਂ ਦੀ ਉਮਰ ਕਿੰਨੀ ਕੇਸ ਹੈਗੇ?
ਨੇ ਕਿ ਹੋਰ ਇਸ ਤਰ੍ਹਾਂ?
ਅਹ ਨਹੀਂ, ਇੱਕ ਤਾਂ ਐਨ ਡੀ ਦੇ ਹੈਗੇ ਆ, ਚੋਰੀ ਦੇ ਹੈਗੇ ਆ, ਤਿੰਨ ਸੌ ਉਨਾਸੀ ਬੀ ਦਾ ਪਹਿਲਾਂ ਵੀ ਪਰਚਾ ਹੈਗਾ, ਇੱਕ ਤਰੇਹਠ ਛਿਆਹਠ ਦਾ ਹੈਗਾ, ਇੱਕ ਤੇ ਤਿੰਨ ਸੌ ਛਿਹੱਤਰ।
ਇਸ ਤੋਂ ਇਲਾਵਾ ਵੀ ਇਹਨਾਂ ਮੰਨਿਆ ਕਿ ਇਹ ਪਹਿਲਾਂ ਵੀ ਸਨੈਚਿੰਗ ਕਰਦੇ ਰਹੇ ਨੇ ਜੋ ਹੁਸ਼ਿਆਰਪੁਰ ਤੋਂ ਜਿਹੜੀਆਂ?
ਨਹੀਂ, ਚ- ਪਰਚੇ ਦਰਜ ਹੈਗੇ ਆ ਜਿਹੜੇ ਟਰੇਸ ਹੋਏ ਆ।
ਨਹੀਂ, ਜਿਹੜੀ ਹੁਣ ਜਿਹੜਾ ਲਗਾਤਾਰ ਪਿੱਛੇ ਦਿਨਾਂ ਤੋਂ ਹੋ ਰਹੀ ਸੀ, ਉਹਨਾਂ ਚ ਤਾਂ ਨਹੀਂ ਕੋਈ ਕੋਈ
ਨਹੀਂ ਨਹੀਂ, ਉਹਦੇ ਚ ਹੁਣ ਆਪਾਂ ਰਿਮਾਂਡ ਲਿਆ, ਹਾਲੇ ਦੀ ਇੰਟਰੋਗੇਸ਼ਨ ਕਰਾਂਗੇ।
ਇਹ ਇਹਨਾਂ ਕੋਲੋਂ ਕੋਈ ਗੋਲਡ ਵੀ ਬਰਾਮਦ ਹੋਇਆ?
ਅਹ ਕਿਸ ਤਰ੍ਹਾਂ?
ਸੋਨਾ ਕੋਈ?
ਸੋਨਾ ਵਗੈਰਾ ਬਰਾਮਦ ਹੋਇਆ?
ਹਾਲੇ ਰਿਮਾਂਡ ਤੇ ਤੁਹਾਨੂੰ ਕਿਹਾ ਵੀ ਅੱਜ ਹੀ ਰਿਮਾਂਡ ਲਿਆ ਆ, ਕਰਾਂਗੇ ਜਿੱਥੇ ਜਿੱਥੇ ਰਿਕਵਰੀਆਂ, ਜਿੱਥੇ ਜੇ ਨਹੀਂ ਸੇਲ ਕਰਦੇ ਆ, ਉਹ ਸਾਰਾ ਹੀ ਗੋ ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ 'ਚ ਬੰਦੇ ਆਉਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਕਿੱਥੇ ਵੇਚਦੇ ਰਹੇ ਉਦੋਂ?
ਸਰ, ਕਿੰਨੀ ਉਮਰ ਕਿੰਨੀ ਕੁ ਹੈ ਇਹਨਾਂ ਦੀ?
ਤੇ ਤੁਸੀਂ ਦੇਖ ਹੀ ਲਏ ਆ, ਤੇਈ, ਚੌਵੀ, ਪੱਚੀ ਸਾਲ ਦੀ ਏਜ ਹੈ ਇਹਨਾਂ ਸਾਰੇ ਯੂਥ ਆ, ਯੰਗ ਹੈਗੇ ਆ।
ਨਸ਼ੇੜੀ ਹੈ?
ਨਸ਼ਾ।
ਅਡੈਕਟ ਮੈਂ ਕਹਿ ਦਿੱਤਾ ਉਹੀ।
ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾਤਰ ਵਾਰਦਾਤਾਂ?
ਸ਼ਹਿਰ ਦਾ ਏਰੀਆ ਸੀ ਜੀ, ਮਾਡਲ ਟਾਊਨ ਹੋ ਗਿਆ, ਸ਼ਹਿਰ ਦਾ ਏਰੀਆ ਹੋ ਗਿਆ, ਇਹਨੂੰ ਹੀ ਜ਼ਿਆਦਾ ਇਹ ਟਾਰਗੇਟ, ਲੇਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ।
ਤੇ ਬਰਾਮਦੀ ਕਿੰਨੀ ਕੁ ਹੋ ਗਈ ਸਰ ਇਹਨਾਂ ਦੀ?
ਰਿਮਾਂਡ ਹਾਲੇ ਆਪਾਂ ਲਿਆ ਹੈਗਾ, ਪਰਸ ਕਿੱਥੇ ਨਹੀਂ ਸਿੱਟਿਆ, ਕੀ ਕੀਤਾ, ਉਹ ਸਾਰਾ ਹਾਲੇ ਫਰਦਰ ਇਨਵੈਸਟੀਗੇਸ਼ਨ ਚ ਪੂਰਾ।
ਠੀਕ ਹੈ।